ਹਾਂਜੀ ਦੋਸਤੋ, ਸਵਾਗਤ ਹੈ BaBa property channel ਤੇ ਤੁਹਾਡਾ ਔਰ ਰੋਜ਼ਾਨਾ ਦੀ ਤਰ੍ਹਾਂ ਆਪਾਂ ਫਿਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਜਿਹੜੀ ਹੈ ਡਬਲ ਸਟੋਰੀ ਕੋਠੀ ਹੈ ਮੁਲਤਾਨੀਆਂ ਰੋਡ ਦੇ ਉੱਤੇ। ਇੱਕ ਕੋਠੀ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਈ ਸੀ। ਸੋ ਬਿਲਕੁਲ ਸੇਮ 150 ਗਜ ਦੇ ਵਿੱਚ ਹੀ ਇਹ ਕੋਠੀ ਜਿਹੜੀ ਆ ਬਣੀ ਹੋਈ ਆ ਮੁਲਤਾਨੀਆਂ ਰੋਡ ਬਠਿੰਡਾ ਸ਼ਹਿਰ ਦੇ ਵਿੱਚ। ਸੋ ਇਹ ਵੀ ਕੋਠੀ ਬਹੁਤ ਖੂਬਸੂਰਤ ਜਿਹੜੀ ਆ ਕੋਠੀ ਬਣੀ ਹੋਈ ਆ। ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਹੈਗਾ। ਸਟਾਰਟਿੰਗ ਤੇ ਵਾਸ਼ਰੂਮ ਆ ਜਿਹੜਾ ਉਹ ਬਣਿਆ ਹੋਇਆ। ਪੋਰਚ ਦੇ ਵਿੱਚ ਦੀ ਜਿਹੜੀਆਂ ਪੌੜੀਆਂ ਚੜ੍ਹੀਆਂ ਹੋਈਆਂ ਤੇ ਪੱਥਰ ਜਿਹੜਾ ਬਹੁਤ ਹੀ ਸੋਹਣਾ ਇਸ ਕੋਠੀ ਤੇ ਲੱਗਿਆ ਹੋਇਆ। ਸੋ ਕਿਚਨ ਜਿਹੜੀ ਆ ਓਪਨ ਆ, ਪਰ ਇਹਦੇ ਜਿਹੜਾ ਕਬੜ ਦਾ ਕੰਮ ਆ ਉਹ ਬਾਕੀ ਆ, ਤੁਸੀਂ ਦੇਖ ਸਕਦੇ ਹੋ। ਸੋ ਡਿਮਾਂਡ ਜਿਹੜੀ ਹੈ ਇਹਦੀ ਵੀ 50 ਲੱਖ ਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। 150 ਗਜ ਦੇ ਵਿੱਚ ਇਹ ਡਬਲ ਸਟੋਰੀ ਜਿਹੜੀ ਆ ਕੋਠੀ ਬਣੀ ਹੋਈ ਹੈ। ਸੋ ਇਹ ਤੁਸੀਂ ਡਰਾਇੰਗ ਰੂਮ ਦੇਖ ਸਕਦੇ ਹੋ। ਕਿਚਨ ਦੇ ਵਿੱਚ ਜਿਹੜਾ ਕਬੜ ਦਾ ਕੰਮ ਆ ਬਾਕੀ ਆ। ਦੋ ਬੈੱਡਰੂਮ ਗਰਾਊਂਡ ਤੇ ਬਣੇ ਹੋਏ ਆ। ਸੋ ਰੰਗ ਰੋਗਨ ਦਾ ਕੰਮ ਆ ਜਿਹੜਾ ਉਹ ਕੰਪਲੀਟ ਹੈ। ਡੋਰ ਵਿੰਡੋ ਉਹ ਵੀ ਕੰਪਲੀਟ ਹੈ। ਵਾਸ਼ਰੂਮ ਜਿਹੜੇ ਆ ਬਹੁਤ ਸੋਹਣੇ ਤਿਆਰ ਕੀਤੇ ਗਏ ਆ ਇਸ ਕੋਠੀ ਦੇ। ਸੋ 150 ਗਜ ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਹੋਏ ਆ ਹਾਜ਼ਰ ਮੁਲਤਾਨੀਆਂ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਕੋਠੀ। ਸੋ ਰੇਟ ਦੀ ਗੱਲ ਕਰੀਏ ਤਾਂ ਰੇਟ ਵੀ ਆਪਾਂ ਤੁਹਾਡੇ ਨਾਲ ਪਹਿਲਾਂ ਵੀ ਸਾਂਝਾ ਕੀਤਾ ਕਿ 50 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਦੋ ਬੈੱਡਰੂਮ ਗਰਾਊਂਡ ਤੇ ਬਣੇ ਹੋਏ ਆ ਔਰ ਦੋਨਾਂ ਦੇ ਨਾਲ ਜਿਹੜਾ ਵਾਸ਼ਰੂਮ ਆ ਅਟੈਚ ਹੈਗਾ। ਡਰਾਇੰਗ ਰੂਮ ਵੀ ਓਪਨ ਆ। ਪੋਰਚ ਵੀ ਕਾਫੀ ਖੁੱਲ੍ਹਾ ਡੁੱਲਾ, ਵੱਡੀ ਗੱਡੀ ਜਿਹੜੀ ਆ ਆਰਾਮਦਾਰੀ ਨਾਲ ਲੱਗਦੀ ਹੈ ਤੇ ਸਾਰੀ ਕੋਠੀ ਵਿੱਚ ਪੱਥਰ ਦਾ ਕੰਮ ਆ ਜਿਹੜਾ ਬਹੁਤ ਹੀ ਖੂਬਸੂਰਤ ਹੋਇਆ ਵੀ ਆ। ਪੌੜੀਆਂ ਤੁਸੀਂ ਦੇਖ ਸਕਦੇ ਹੋ, ਸਟੈਪ ਜਿਹੜੇ ਆ ਉਹ ਵੀ ਬਹੁਤ ਵਧੀਆ, ਬਹੁਤ ਸੋਹਣੇ ਜਿਹੜੇ ਆ ਬਣੇ ਹੋਏ ਆ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਤਾਂ ਸਾਨੂੰ ਵੀਡੀਓ ਬਣਾ ਕੇ ਭੇਜੋ, ਨਾਲ ਡਿਟੇਲ ਭੇਜੋ ਤੇ ਨਾਲ ਦੋ ਤਿੰਨ ਫੋਟੋਆਂ ਫਰੰਟ ਤੋਂ ਖਿੱਚ ਕੇ ਉਹ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਇਸ ਵੇਲੇ ਆਪਾਂ ਹੈਗੇ ਹਾਂ ਜੀ ਫਸਟ ਫਲੋਰ ਦੇ ਉੱਤੇ ਔਰ ਫਸਟ ਫਲੋਰ ਦੇ ਉੱਤੇ ਇੱਕ ਬੈੱਡਰੂਮ ਆ, ਇੱਕ ਬਾਲਕੋਨੀ ਆ, ਇੱਕ ਵਾਸ਼ਰੂਮ ਅਟੈਚ ਆ ਤੇ ਬਹੁਤ ਹੀ ਖੂਬਸੂਰਤ ਜਿਹੜਾ ਇਸ ਕੋਠੀ ਦਾ ਐਲੀਵੇਸ਼ਨ ਆ ਉਹ ਬਣਿਆ ਹੋਇਆ। ਸੋ 150 ਗਜ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ। ਇੱਕ ਕਿਚਨ ਵੀ ਜਿਹੜੀ ਹੈ, ਰਸੋਈ ਹੈ ਜਿਹੜੀ ਉੱਪਰ, ਉਹ ਵੀ ਬਣੀ ਹੋਈ ਹੈ। ਇੱਕ ਪੋਰਸ਼ਨ ਜਿਹੜਾ ਇੱਕ ਬੈੱਡਰੂਮ ਦੇ ਨਾਲ ਜਿਹੜਾ ਤਿਆਰ ਹੋਇਆ ਵੀ ਹੈ ਔਰ ਪੋਰਚ ਵਿੱਚ ਦੀ ਜਿਹੜੀਆਂ ਪੌੜੀਆਂ ਚੜ੍ਹਦੀਆਂ, ਅੱਗੇ ਵੀ ਕਾਫੀ ਸਪੇਸ ਹੈਗੀ ਹੈ, ਵਿਹੜਾ ਛੋਟਾ ਜਿਹਾ ਹੈਗਾ। ਸੋ ਬਹੁਤ ਹੀ ਖੂਬਸੂਰਤ ਕੋਠੀ ਆ। ਜਿਸ ਵੀ ਵੀਰ ਭਰਾ ਨੇ ਖਰੀਦਣੀ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਸੋ ਮੁਲਤਾਨੀਆਂ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਇਸ ਵੇਲੇ ਆਪਾਂ ਕੋਠੀ ਜਿਹੜੀ ਆ ਉਹ ਦੇਖ ਰਹੇ ਸੀਗੇ। ਸੋ ਬਹੁਤ ਬਹੁਤ ਧੰਨਵਾਦ। ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਫ੍ਰੀ ਆਫ ਕੋਸਟ ਹੀ ਹੈ, ਕੋਈ ਖਰਚਾ ਨਹੀਂ ਆਉਂਦਾ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਸਮਾਂ ਜਿਹੜਾ ਇਜਾਜ਼ਤ ਨਹੀਂ ਦਿੰਦਾ, ਬਸ ਆਪਣਾ ਪਿਆਰ ਇਸੇ ਤਰ੍ਹਾਂ ਬਣਾਈ ਰੱਖਿਓ। ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ ਇਸ ਤਰ੍ਹਾਂ ਦੀਆਂ ਵੀਡੀਓ। ਸੋ ਧੰਨਵਾਦ।